ਸ਼ਾਂਤਮਈ ਸੰਘਰਸ਼ ਕਰ ਰਹੇ ਸੀ, ਜੋ ਕਿ ਪਿਛਲੇ ਸਾਰੇ ਪ੍ਰਸ਼ਾਸਨ ਨੂੰ, ਸਾਰੀ ਮੀਡੀਆ ਨੂੰ ਪਤਾ ਹੈਗਾ ਵੀ ਅਸੀਂ ਜਿਹੜੇ ਟਰਾਲੀ ਚੋਰ ਨੇ ਉਹਨਾਂ ਦੀ ਪੈੜ ਨੱਪਦੇ ਨੱਪਦੇ ਪੱਪੂ ਪੰਕਜ ਦੇ ਬਾਗਲ ਦੇ ਵਿੱਚ ਆ ਕੇ ਟਰਾਲੀਆਂ ਸ਼ਰੇਆਮ ਫੜਾਈਆਂ ਨੇਗੀਆਂ। ਇਹ ਚੋਰ ਹੈ। FIR ਤਾਂ ਦਰਜ ਹੋ ਗਈ ਇੱਕ, ਦੂਜੀ ਅੰਮ੍ਰਿਤਸਰ ਵਾਲੀ ਹੋਈ ਨਹੀਂ। ਉਦੋਂ ਅਸੀਂ ਨੇ ਐਲਾਨ ਕਰਿਆ ਸੀ 22 ਤਰੀਕ ਨੂੰ ਅਸੀਂ ਵੱਡਾ DC ਦਫ਼ਤਰ ਦਾ ਜਿਹੜਾ ਘਿਰਾਓ ਕਰਾਂਗੇ। ਅੱਜ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਕਰ ਰਹੇ ਸੀ। ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਤੋਂ ਬਾਅਦ ਜਦੋਂ ਸਾਡੇ ਆਗੂ ਨੇ ਐਲਾਨ ਕੀਤਾ ਵੀ ਦੋਨੇ ਗੇਟ ਬੰਦ ਕਰ ਲਓ, ਤਾਂ ਇੱਥੋਂ ਦੀ ਮਨਦੀਪ ਕੌਰ ਚੀਮਾ ਆਪਣੇ ਸਿਵਲ ਕੱਪੜੇ ਦੇ ਵਿੱਚ ਆਪਣੇ ਗੁੰਡਾ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਕਿਸਾਨ ਭਾਈਆਂ ਦੇ ਕੱਪੜੇ ਪਾੜੇ ਨੇ। ਜਦੋਂ ਅਸੀਂ ਭੈਣਾਂ ਅੱਗੇ ਹੋਈਆਂ ਤਾਂ ਇਹਨਾਂ ਨੇ ਮੇਰੇ ਛਾਤੀ ਦੇ ਵਿੱਚ ਮੁੱਕੀਆਂ ਮਾਰੀਆਂ ਨੇ, ਮੇਰੇ ਨਾਲ ਦੀ ਸਾਡੀ ਸੂਬਾ ਆਗੂ ਦੇ ਬਾਲ ਪੱਟੇ ਨੇ। ਸਾਡਾ ਕੀ ਕਸੂਰ ਹੈਗਾ? ਅਸੀਂ ਇਨਸਾਫ ਮੰਗਦੇ ਹਾਂ। ਇਹ ਇੱਕ ਚੋਰ ਨੂੰ ਬਚਾਉਣ ਵਾਸਤੇ ਕਿਸਾਨਾਂ ਤੇ ਲਾਠੀ ਚਾਰਜ ਕਰ ਰਹੇ ਨੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਸਾਡੀ ਜਿਹੜੀ ਇਹ ਗੱਲ ਹੈ CM ਕੋਲੇ ਪਹੁੰਚਾਈ ਜਾਵੇ, ਜਿਹੜਾ ਕਹਿੰਦਾ ਵੀ ਮੈਂ ਕਿਸਾਨਾਂ ਦੇ ਨਾਲ ਆ। ਇਹ ਚੋਰਾਂ ਦੀ ਸਰਕਾਰ ਹੈਗੀ, ਇਹ ਕੁੱਤੀ ਚੋਰਾਂ ਦੇ ਨਾਲ ਰਲ ਗਈ। ਪਰ ਜਿਹੜਾ ਅੱਜ ਦਾ ਸਾਡਾ ਐਲਾਨ ਹੈਗਾ, ਅਸੀਂ ਜਾਨ ਦੇ ਸਕਦੇ ਹਾਂ, ਇਹ ਗੱਡੀ ਨੂੰ ਅੱਗੇ ਨਹੀਂ ਲੰਘਣ ਦਿੰਦੇ, ਚਾਹੇ ਗੱਡੀ ਸਾਡੇ ਉੱਪਰ ਦੀ ਲੰਘ ਜੇ। ਇੰਨਾ ਕਹਿੰਦੇ ਹੋਏ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ।